ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਨੇ ਬੜੀਆਂ ਸ਼ਹੀਦੀਆਂ ਦਿੱਤੀਆਂ ਤੇ ਅੱਜ ਉਹਨਾਂ ਦੇ ਵਿੱਚੋਂ ਹੀ ਐਸੇ ਪੁੱਤਰ ਨੇ ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਹੈ। ਉਹ ਪੁੱਤਰ ਨੇ ਭਾਈ ਸੁਬੇਗ ਸਿੰਘ ਤੇ ਉਹਨਾਂ ਦਾ ਪੁੱਤਰ ਸੀ ਭਾਈ ਸ਼ਹਿਬਾਜ਼ ਸਿੰਘ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਆ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰਾਂ ਦੀਆਂ ਲਾਸਾਨੀਆਂ ਕੁਰਬਾਨੀਆਂ ਨੇ, ਜਿਵੇਂ ਚਾਰ ਸਾਹਿਬਜ਼ਾਦੇ ਸਤਿਗੁਰਾਂ ਨੇ ਸ਼ਹੀਦ ਕਰਵਾਏ, ਇਸੇ ਤਰ੍ਹਾਂ ਹੀ ਭਾਈ ਤਾਰੂ ਸਿੰਘ ਜੀ ਵੀ, ਜਿਨ੍ਹਾਂ ਨੇ ਆਪਣੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਭਾਈ ਸੁਬੇਗ ਸਿੰਘ ਜ਼ਕਰੀਆ ਖਾਂ, ਭਾਈ ਤਾਰੂ ਸਿੰਘ ਦਾ ਜ਼ਿਕਰ ਮੈਂ ਤਾਂ ਕੀਤਾ ਕਿ ਭਾਈ ਤਾਰੂ ਸਿੰਘ ਦੇ ਕਹਿਣ ਦੇ ਉੱਤੇ ਉਹਨਾਂ ਦਾ ਬਚਨ ਹੋਇਆ ਸੀ ਕਿ ਜ਼ਕਰੀਆ ਖਾਂ ਨੇ ਉਹਨਾਂ ਦਾ ਖੋਪੜ ਲਾਹ ਦਿੱਤਾ ਸੀ ਤੇ ਉਹਨਾਂ ਕਿਹਾ ਵੀ ਤੈਨੂੰ ਵੀ ਖਾਲਸੇ ਦੀ ਜੁੱਤੀ ਅੱਗੇ ਲਾ ਲਾ ਕੇ ਜਾਵਾਂਗੇ। ਤੇ ਜ਼ਕਰੀਆ ਖਾਂ ਨੂੰ ਜਦੋਂ ਪਿਸ਼ਾਬ ਦਾ ਬੰਨ੍ਹ ਪੈ ਗਿਆ, ਜਦੋਂ ਉਸ ਨੂੰ ਪਿਸ਼ਾਬ ਆਉਣੋਂ ਹਟ ਗਿਆ, ਤੇ ਭਾਈ ਸੁਬੇਗ ਸਿੰਘ ਨੇ ਕਿਹਾ ਸੀ, ਕਿਉਂਕਿ ਇਹ ਉਸ ਸਮੇਂ ਸਰਕਾਰ ਦੀ ਨੌਕਰੀ ਕਰਿਆ ਕਰਦੇ ਸਨ, ਤੇ ਉਸ ਸਮੇਂ ਕਿਹਾ ਸੀ ਭਾਈ ਸੁਬੇਗ ਸਿੰਘ ਨੇ ਕਿ ਜੇ ਤੂੰ ਆਪਣਾ ਬੰਨ੍ਹ ਹਟਾਉਣਾ ਚਾਹੁੰਦਾ, ਕਿਉਂਕਿ ਦੁਨੀਆ ਦੇ ਉੱਤੇ ਜਿੰਨੇ ਵੈਦ ਡਾਕਟਰ ਸਨ ਸਾਰੇ ਬੁਲਾਏ ਗਏ, ਪਰ ਇਸ ਨੂੰ ਅਰਮਾਨ ਨਹੀਂ ਸੀ ਆਇਆ। ਭਾਈ ਸੁਬੇਗ ਸਿੰਘ ਨੇ ਕਿਹਾ ਕਿ ਤੂੰ ਭਾਈ ਤਾਰੂ ਸਿੰਘ ਵਰਗੇ ਮਹਾਂਪੁਰਖ ਨੂੰ ਸਜ਼ਾਵਾਂ ਦਿੱਤੀਆਂ ਨੇ, ਨੇਕ ਦਿਲ ਬੰਦੇ ਇਨਸਾਨ ਨੂੰ ਤੂੰ ਸਜ਼ਾਵਾਂ ਦਿੱਤੀਆਂ ਨੇ, ਉਹਨਾਂ ਦੀ ਜੁੱਤੀ ਤੇਰੇ ਸਿਰ ਦੇ ਵਿੱਚ ਵੱਜੇ ਤੇ ਸ਼ਾਇਦ ਤੈਨੂੰ ਅਰਮਾਨ ਆ ਸਕਦਾ ਆ। ਭਾਈ ਸੁਬੇਗ ਸਿੰਘ ਦੇ ਕਹਿਣ ਤੇ ਫਿਰ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਜਿਹੜੀਆਂ ਕਿ ਜ਼ਕਰੀਆ ਖਾਂ ਦੇ ਸਿਰ 'ਚ ਵੱਜਦੀਆਂ ਰਹੀਆਂ ਤੇ ਇਹ 21 ਦਿਨ ਛਿੱਤਰ ਖਾ ਕੇ ਮਰਿਆ ਸੀ। ਉਹ ਭਾਈ ਸੁਬੇਗ ਸਿੰਘ ਤੇ ਉਹਨਾਂ ਦੇ ਪੁੱਤਰ ਸ਼ਹਿਬਾਜ਼ ਸਿੰਘ ਦਾ ਅੱਜ ਸ਼ਹੀਦੀ ਦਿਹਾੜਾ ਆ। ਇਸੇ ਤਰ੍ਹਾਂ ਹੀ ਫਿਰ ਭਾਈ ਸੁਬੇਗ ਸਿੰਘ ਦੇ ਹੱਥ ਹੀ ਸਰਕਾਰ ਵੱਲੋਂ ਜਿਹੜੀ ਕਿ ਨਵਾਬੀ ਭੇਜੀ ਜਾਂਦੀ ਆ। ਉਸ ਸਮੇਂ ਦੇ ਜਥੇਦਾਰ ਭਾਈ ਦਰਬਾਰਾ ਸਿੰਘ, ਜ਼ਿਕਰ ਆਉਂਦਾ, ਸਰਦਾਰ ਦਰਬਾਰਾ ਸਿੰਘ ਜਥੇਦਾਰ ਸਨ। ਉਹਨਾਂ ਨੇ ਨਵਾਬੀ ਭਾਵ ਕਿ ਕਬੂਲ ਨਹੀਂ ਕੀਤੀ ਆ ਤੇ ਫਿਰ ਜਦੋਂ ਸਲਾਹਾਂ ਚੱਲੀਆਂ, ਗੁਰਮਤਾ ਆਇਆ, ਤਾਂ ਉਹਨਾਂ ਕਿਹਾ ਕਿ ਇਹ ਨਵਾਬੀ ਭਾਈ ਕਪੂਰ ਸਿੰਘ ਨੂੰ, ਸਰਦਾਰ ਕਪੂਰ ਸਿੰਘ ਨੂੰ ਦਿੱਤੀ ਜਾਵੇ। ਜਦ ਉਹਨਾਂ ਨੂੰ ਕਿਹਾ ਤੇ ਉਹ ਸੰਗਤਾਂ ਨੂੰ ਪੱਖਾ ਝੱਲਣ ਦੀ ਸੇਵਾ ਕਰਦੇ ਸਨ, ਸੰਗਤਾਂ ਨੂੰ ਪੱਖਾ ਝੱਲਣ ਦੀ ਸੇਵਾ ਕਰਦੇ ਸਨ ਤੇ ਉਸ ਸਮੇਂ ਜੰਗ ਵੀ ਲੜ ਕੇ ਆਏ ਸਨ ਤੇ ਉਹਨਾਂ ਦੇ ਸਿਰ ਦੇ ਉੱਤੇ ਕਹਿੰਦੇ ਕਿ ਸੱਟ ਵੀ ਥੋੜ੍ਹੀ ਜਿਹੀ ਲੱਗੀ ਹੋਈ, ਪਰ ਤਾਂ ਵੀ ਸੰਗਤਾਂ ਦਾ ਉਹ ਸੇਵਾ ਕਰ ਰਿਹਾ ਪੱਖਾ ਝੱਲਣ ਦੀ। ਇਸੇ ਤਰ੍ਹਾਂ ਭਾਈ ਸੁਬੇਗ ਸਿੰਘ ਨਵਾਬੀ ਲੈ ਕੇ ਆਇਆ ਆ ਤੇ ਇੱਧਰ ਸਰਦਾਰ ਨਵਾਬ ਸਿੰਘ ਸੰਗਤਾਂ ਨੂੰ ਸੇਵਾ ਕਰ ਰਹੇ ਨੇ ਪੱਖਾ ਝੱਲਣ ਦੀ ਤੇ ਨਾਲ ਇਹ ਘੋੜਿਆਂ ਦੀ ਲਿੱਦ ਵੀ ਚੁੱਕਣ ਦੀ ਸੇਵਾ ਕਰਿਆ ਕਰਦੇ ਸਨ। ਜਦੋਂ ਨਵਾਬੀ ਦੀ ਗੱਲ ਸਾਰੀਆਂ ਸੰਗਤਾਂ ਨੇ ਕਿਹਾ ਕਿ ਮੋੜਨੀ ਨਹੀਂ ਚਾਹੀਦੀ, ਸਰਕਾਰ ਵੱਲੋਂ ਆਈ ਆ, ਤੇ ਕਹਿੰਦੇ ਕਿ ਤੁਹਾਨੂੰ ਲੈ ਲੈਣੀ ਚਾਹੀਦੀ ਆ। ਤੇ ਫਿਰ ਭਾਈ ਸੁਬੇਗ ਸਿੰਘ ਸਾਰੇ ਸਿੰਘਾਂ ਨੇ ਸਲਾਹ ਕੀਤੀ ਆ ਤੇ ਫਿਰ ਉਹਨਾਂ ਕਿਹਾ ਕਿ ਮੈਂ ਨਵਾਬੀ ਜਿਹੜੀ ਕਬੂਲ ਤਾਂ ਕਰ ਲਵਾਂਗਾ ਸਰਦਾਰ ਕਪੂਰ ਸਿੰਘ ਨੇ, ਤਾਂ ਹੀ ਫਿਰ ਉਹ ਕਹਿੰਦੇ ਘੋੜਿਆਂ ਦੀ ਲਿੱਦ ਚੁੱਕਣ ਵਾਲਾ ਵੀ ਮਹਾਰਾਜ ਨੇ ਖਾਲਸਾ ਜਦ ਚਾਵੇ ਤਾਂ ਉਹ ਤੇ ਘੋੜਿਆਂ ਦੀ ਲਿੱਦ ਚੁੱਕਣ ਵਾਲੇ ਨੂੰ ਵੀ ਭਾਵ ਕਿ ਨਵਾਬ ਬਣਾ ਦਿੰਦਾ। ਫਿਰ ਉਹਨਾਂ ਦੇ ਨਾਮ ਦੇ ਨਾਲ ਨਵਾਬ ਕਪੂਰ ਸਿੰਘ ਇਸ ਕਰਕੇ ਲੱਗਾ। ਤੇ ਫਿਰ ਭਾਈ ਸਰਦਾਰ ਨਵਾਬ ਕਪੂਰ ਸਿੰਘ ਨੇ ਨਵਾਬੀ ਕਿਹਾ ਕਿ ਮੈਂ ਤਾਂ ਲਵਾਂਗਾ, ਪਹਿਲੋਂ ਪੰਜਾਂ ਪਿਆਰਿਆਂ ਦੇ ਚਰਨਾਂ ਨੂੰ ਛੁਹਾਵੋ। ਪੰਜਾਂ ਪਿਆਰਿਆਂ ਦੇ ਚਰਨਾਂ ਛੁਹਾ ਕੇ ਫਿਰ ਉਹ ਨਵਾਬੀ ਉਹਨਾਂ ਨੇ ਕਿਹਾ ਸੀ। ਤੇ ਕਹਿੰਦਾ ਕਿ ਮੈਂ ਇੱਕ ਸ਼ਰਤ ਆ ਮੇਰੀ, ਕਿ ਸ਼ਰਤਾਂ ਨੇ ਇੱਕ ਸਤ ਸੰਗਤ ਦੀਆਂ ਘੜੀਆਂ ਜਿਹੜੀਆਂ, ਭਾਵ ਕਿ ਮੈਂ ਸੰਗਤਾਂ ਨੂੰ ਜਿਹੜਾ ਪੱਖਾ ਝੱਲਦਾ ਆ, ਇਹ ਨਾ ਮੇਰੇ ਕੋਲ ਛਡਾਇਆ ਜਾਵੇ, ਜਿਹੜੀ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਆ, ਉਹ ਨਾ ਮੇਰੇ ਕੋਲ ਛਡਾਈ ਜਾਵੇ, ਨਵਾਬੀ ਵਾਲੇ ਕੰਮ ਮੈਂ ਸਾਰੇ ਕਰੀ ਜਾਵਾਂਗਾ। ਫਿਰ ਇਸੇ ਤਰ੍ਹਾਂ ਹੀ ਭਾਈ ਸੁਬੇਗ ਸਿੰਘ ਦਾ ਜਿਹੜਾ ਪੁੱਤਰ ਸੀ ਸ਼ਹਿਬਾਜ਼ ਸਿੰਘ, ਉਹ ਬੜਾ ਚਤੁਰ ਬੁੱਧ ਦਾ ਮਾਲਕ ਸੀ, ਭਾਵ ਕਿ ਉੱਚੀ ਬੁੱਧੀ ਦਾ ਮਾਲਕ ਸੀ। ਤੇ ਉਸ ਦਾ ਦਿਮਾਗ ਬਹੁਤ ਤੇਜ਼, ਕੋਈ ਵੀ ਚੀਜ਼ ਉਹ ਕੰਠ ਕਰ ਲੈਂਦਾ ਸੀ ਤੇ ਉਹਦੀ ਕੰਠ ਕੀਤੀ ਹੋਈ ਚੀਜ਼ ਇਸ ਤਰ੍ਹਾਂ ਉਹ ਜ਼ਬਾਨ ਦੇ ਵਿੱਚੋਂ ਫਰਮਾਉਂਦਾ ਸੀ ਕਿ ਜਿਵੇਂ ਉਹਦੀ ਜੀਭ ਦੇ ਵਿੱਚੋਂ ਮੋਤੀ ਕਿਰ ਰਹੇ ਹੋਣ। ਇੰਨਾ ਉਹ ਸੁੰਦਰ ਉਸ ਦਾ ਬੋਲਬਾਲਾ ਸੀ। ਉਸ ਦੇ ਤੇਜ਼ ਦਿਮਾਗ ਨੂੰ ਦੇਖਦੇ, ਉਸ ਦੀ ਉੱਚੀ ਬੁੱਧੀ ਨੂੰ ਦੇਖਦੇ ਹੋਏ ਕਾਜ਼ੀਆਂ ਨੇ ਸਲਾਹ ਕੀਤੀ ਕਿ ਇਹਨਾਂ ਨੂੰ ਆਪਣੇ ਧਰਮ 'ਚ ਤਬਦੀਲ ਕਰਨਾ ਚਾਹੀਦਾ ਆ, ਕਿਉਂਕਿ ਇਸ ਦਾ ਪੁੱਤਰ ਬਹੁਤ ਤੇਜ਼ ਦਿਮਾਗ ਵਾਲਾ, ਉੱਚੀ ਬੁੱਧੀ ਦਾ ਮਾਲਕ ਹੈ, ਸਾਡੇ ਇਸਲਾਮ ਦਾ ਧਰਮ ਦਾ ਪ੍ਰਚਾਰ ਕਰੇਗਾ। ਫਿਰ ਇਸੇ ਤਰ੍ਹਾਂ ਹੀ ਉਹਨਾਂ ਨੂੰ ਇਸਲਾਮ ਵੱਲ ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇਸਲਾਮ ਧਰਮ ਧਾਰਨ ਕਰ ਲਓ, ਪਰ ਭਾਈ ਸੁਬੇਗ ਸਿੰਘ ਤੇ ਉਹਨਾਂ ਦੇ ਪੁੱਤਰ ਭਾਈ ਸ਼ਹਿਬਾਜ਼ ਸਿੰਘ ਨੇ ਨਾਂਹ ਕਰ ਦਿੱਤੀ ਕਿ ਅਸੀਂ ਇਸਲਾਮ ਧਰਮ ਨਹੀਂ ਧਾਰਨ ਕਰਾਂਗੇ, ਭਾਵੇਂ ਅਸੀਂ ਤੁਹਾਡੇ ਨੌਕਰ ਹਾਂ, ਭਾਵੇਂ ਤੁਹਾਡੇ ਦਰਬਾਰ ਦੇ ਵਿੱਚ ਅਸੀਂ ਨੌਕਰੀ ਕਰਦੇ ਹਾਂ, ਪਰ ਸਾਡਾ ਪਿਆਰ ਸਿੱਖੀ ਦੇ ਨਾਲ ਆ। ਪਰ ਉਹਨਾਂ ਨੇ ਜਦੋਂ ਇਹ ਨਾਂਹ ਕੀਤੀ ਆ ਕਿ ਅਸੀਂ ਇਸਲਾਮ ਧਰਮ ਨਹੀਂ ਧਾਰਨ ਕਰਾਂਗੇ, ਫਿਰ ਉਹਨਾਂ ਨੇ ਤੋਹਮਤਾਂ ਲਾਈਆਂ, ਭਾਵ ਕਿ ਇਲਜ਼ਾਮ ਲਾਏ ਆ ਕਿ ਤੁਸੀਂ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਆ, ਮਾੜਾ ਚੰਗਾ ਬੋਲੇ ਜੇ। ਇਸ ਤਰ੍ਹਾਂ ਉਹਨਾਂ ਦੇ ਉੱਤੇ ਇਲਜ਼ਾਮ ਲਾ ਕੇ ਦੋਨਾਂ ਹੀ ਪਿਓ ਪੁੱਤਰਾਂ ਨੂੰ ਚਰਖੜੀ ਦੇ ਉੱਤੇ ਚਾੜ੍ਹ ਕੇ ਅੱਜ ਦੇ ਦਿਨ ਸ਼ਹੀਦ ਕਰ ਦਿੰਦੇ ਨੇ। ਪਹਿਲਾਂ ਇੱਕ ਵਾਰੀ ਚਰਖੜੀ ਦਾ ਗੇੜਾ ਦੇ ਕੇ ਫਿਰ ਜ਼ਖਮੋ ਜ਼ਖਮੀ ਜਦ ਸਰੀਰ ਹੋ ਜਾਂਦਾ ਪਿਓ ਪੁੱਤਰ ਦਾ, ਤੇ ਫਿਰ ਪੁੱਛਦੇ ਆ ਕਿ ਅਜੇ ਵੀ ਤੁਹਾਡੇ ਕੋਲ ਸਮਾਂ ਆ, ਤੁਸੀਂ ਵੀ ਇਸਲਾਮ ਧਾਰਨ ਕਰ ਸਕਦੇ ਹੋ ਤੇ ਬਚ ਸਕਦੇ ਹੋ। ਪਰ ਉਹਨਾਂ ਕਿਹਾ ਕਿ ਉਹ ਸਾਡਾ ਪਿਤਾ ਕਲਗੀਧਰ ਪਾਤਸ਼ਾਹ ਮਹਾਰਾਜ, ਜਿਨ੍ਹਾਂ ਭਾਈ ਤਾਰੂ ਸਿੰਘ ਵਰਗਿਆਂ ਨੇ, ਉਸ ਤੋਂ ਪਹਿਲਾਂ ਵੀ ਕਈ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਸੀ, ਉਹਨਾਂ ਨੂੰ ਯਾਦ ਕਰਦੇ ਪਿਓ ਪੁੱਤਰ ਸ਼ਹੀਦੀ ਦਾ ਜਾਮ ਪੀ ਪੀ ਗਏ ਨੇ। ਪਰ ਉਹਨਾਂ ਨੂੰ ਇਸ ਚੀਜ਼ ਦਾ ਪਤਾ ਸੀ ਕਿ ਇਹਨਾਂ ਦਾ ਪੁੱਤਰ ਉੱਚੀ ਬੁੱਧੀ ਦਾ ਮਾਲਕ ਹੈ, ਤੇਜ਼ ਦਿਮਾਗ ਆ, ਸਾਡੀ ਇਸਲਾਮ ਧਰਮ ਦਾ ਪ੍ਰਚਾਰ ਕਰੇਗਾ। ਪਰ ਅੱਜ ਸਾਨੂੰ ਵੀ ਖਿਆਲ ਦੇਣਾ ਚਾਹੀਦਾ ਕਿ ਕੋਈ ਸਾਡੇ ਸਿੱਖ ਧਰਮ ਦੇ ਵਿੱਚ ਕੋਈ ਉੱਚੀ ਬੁੱਧੀ ਦਾ ਮਾਲਕ, ਕੋਈ ਭਾਵ ਕਿ ਤੇਜ਼ ਕੰਠ ਕਰਨ ਵਾਲਾ ਬੱਚਾ ਮਿਲਦਾ ਆ ਤੇ ਉਹਨੂੰ ਆਪਣੀ ਸਿੱਖੀ ਦੇ ਨਾਲ ਜੋੜੀਏ, ਭਾਵ ਕਿ ਉਸ ਨੂੰ ਪ੍ਰਚਾਰਕ ਬਣਾਈਏ। ਸੋ ਉਸ ਦੀ ਬਾਂਹ ਵੀ ਫੜਨਾ ਕਰੀਏ, ਕਿਉਂਕਿ ਇਸ ਤਰ੍ਹਾਂ ਦੇ ਬੱਚੇ ਜਿਹੜੇ ਗਰੀਬ ਘਰਾਂ ਦੇ ਵਿੱਚ ਬਹੁਤ ਤੁਰੇ ਫਿਰਦੇ ਨੇ, ਪਰ ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਹੁੰਦਾ ਤੇ ਫਿਰ ਉਹ ਆਪਣਾ ਧਰਮ ਤਬਦੀਲ ਕਰ ਲੈਂਦੇ ਨੇ। ਕੋਈ ਉਹਨਾਂ ਨੂੰ ਗਾਈਡ ਕਰਨ ਵਾਲਾ, ਕੋਈ ਉਹਨਾਂ ਨੂੰ ਸਮਝਾਉਣ ਵਾਲਾ ਨਹੀਂ ਹੁੰਦਾ। ਇਸ ਤਰ੍ਹਾਂ ਸਾਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਸੋ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਅੱਜ ਦਾ ਜਿਹੜਾ ਤਿਉਹਾਰ ਸੀ ਸ਼ਹੀਦੀ ਦਿਹਾੜਾ ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਦਾ, ਆਪ ਜੀ ਨੇ।